ਜੀ ਸਤਿ ਸ਼੍ਰੀ ਅਕਾਲ ਬਾਬਿਓ, ਅੱਜ ਨਵਾਂ ਵਲੌਗ ਸ਼ੁਰੂ ਕਰਤਾ ਤੇ thank you ਦਾ ਸਭ ਤੋਂ ਪਹਿਲਾਂ ਸਾਰਿਆਂ ਦਾ, ਸਾਡੇ ਪਿਛਲੇ ਦੋ ਵਲੋਗਾਂ ਨੂੰ ਬਹੁਤ ਤੁਸੀਂ ਸਪੋਰਟ ਕਰਿਆ। ਤੇ ਅੱਜ ਵਲੌਗ ਹੈਗਾ ਜੀ, ਅੱਜ ਵੱਢ ਰਹੇ ਆਪਾਂ ਪੀ ਆਰ ਇੱਕ ਸੌ ਚੌਦਾਂ ਜੀ। ਤਿੰਨ ਵਿੱਘੇ ਆਪਾਂ ਇੱਥੇ ਝੋਨਾ ਵੱਢਣਾ। ਪੀ ਆਰ ਇੱਕ ਸੌ ਚੌਦਾਂ ਮਸ਼ੀਨ ਆਪਣੀ ਆ ਗਈ ਹੈ ਜੀ। ਤੇ ਦੇਖਦੇ ਹਾਂ ਕੀ ਝਾੜ ਹੁੰਦਾ ਹੈ ਕੀ ਝੋਨੇ। ਪੀ ਆਰ ਠੀਕ ਹੈ, ਉਵੇਂ ਮਾੜਿਆਂ 'ਚ ਵੀ ਨਹੀਂ ਕਹਿ ਸਕਦੇ, ਬਾਹਲੇ ਚੰਗਿਆਂ 'ਚ ਵੀ ਨਹੀਂਗਾ। ਰੇਟ ਬੰਨਿਓ ਵੀ ਠੀਕ ਹੈ, ਹੁਣ ਰੇਟ ਚੰਗਾ ਚੱਲ ਰਿਹਾ, ਇਹ ਤੋਂ ਪਹਿਲਾਂ ਨਹੀਂ ਇੰਨਾ ਵਧੀਆ ਸੀਗਾ ਰੇਟ। ਬਾਕੀ ਇਹ ਤਾਂ ਜਿੰਨਾ ਸੁੱਕਾ ਬਈ ਓਨਾ ਹੀ ਇਹਦਾ ਤਾਂ ਰੇਟ ਚੰਗਾ ਮਿਲਣਾ, ਨਹੀਂ ਤਾਂ ਖੱਜਲ ਖੁਆਰੀ ਹੁੰਦੀ ਇਹਦੇ ਵਿੱਚ। ਤੇ ਦਿਖਾਉਣੇ ਆ ਤੁਹਾਨੂੰ ਅੱਜ ਪੂਰਾ ਵਲੌਗ, ਉਮੀਦ ਕਰਦਾ ਤੁਸੀਂ ਬਹੁਤ ਇੰਜੋਏ ਕਰੋਗੇ। ਲੈ ਫਿਰ ਆ ਲਓ ਫਿਰ ਆਪਣਾ ਵੀ ਚਿਹਰਾ, ਖੂਬਸੂਰਤ ਚਿਹਰਾ ਤੁਹਾਨੂੰ ਦਿਖਾ ਦਈਏ, ਨਾਰਾਜ਼ ਨਾ ਹੋ ਜਾਣ ਆਪਣੇ ਫੋਲੋਵਰ। ਲੋ ਬਾਬਿਓ, ਅੱਜ ਤਾਂ ਪੰਛੀ ਵੀ ਪੂਰੇ ਖੁਸ਼ ਆ, ਦੇਖ ਨਜ਼ਾਰੇ ਲਈ ਜਾਂਦੇ ਆ। ਆਹ ਫੁਕਰੇ ਡਰਾਈਵਰ ਆ ਸਾਡੇ, ਮਸ਼ੀਨਾਂ ਚਲਾਈ ਜਾਂਦੇ ਆ, ਭਜਾਉਣ ਅਸੀਂ ਦਿੰਦੇ ਨਹੀਂ ਬਾਹਲੀਆਂ, ਬਹੁਤ ਸ਼ਾਂਤੀ ਨਾਲ ਚਲਾਈ ਜਾਂਦੇ ਆ। ਫੁਕਰਾ ਡਰਾਈਵਰ ਆ ਪੂਰਾ। ਆਹ ਸਾਡਾ ਝੋਟਾ ਆ ਗਿਆ, ਝੋਟਾ। ਬਾਬੇ ਥਾਂ ਤਾਂ ਪੂਰਾ ਗਿੱਲਾ ਹੀ ਹੈ ਵੀ, ਨਾਕਾ ਲੱਗ ਜੇ ਤਾਂ ਚੰਗੀ ਗੱਲ ਹੀ ਹੈ। ਇੱਥੇ ਤਾਂ ਪੜਾਕੇ ਪੈਂਦੇ ਸੀ ਮਸ਼ੀਨਾਂ ਦੇ। ਆਹ ਸਾਡਾ ਝੋਟਾ ਆ ਗਿਆ ਜੀ।
ਦੋ ਹੀ ਸਾਰੀਆਂ ਦੀ ਹੋਣੀ ਹੈ।
ਕੋ ਆਹ ਟਾਈਮ ਦਾ ਜੱਟ ਨੂੰ ਬਹੁਤ ਬੇਸਬਰੀ ਦਾ ਇੰਤਜ਼ਾਰ ਹੁੰਦਾ ਹੈ। ਵੀ ਆਪਾਂ ਨੂੰ ਜਾਣਾ ਪੈ ਗਿਆ ਟਰਾਲੀ ਲੈਣ, ਇੱਕ ਟਰਾਲੀ ਦਾ ਨਾਕਾ ਲੱਗਣਾ ਨਹੀਂਗਾ ਤੇ ਥਾਂ ਵੀ ਗਿੱਲਾ, ਟਰਾਲੀ ਖੁੱਭ ਨਾ ਜਾਵੇ, ਹਿਸਾਬ ਜਿਹਦੀਆਂ ਕਰ ਲਾਂਗੇ ਦੋ ਟਰਾਲੀਆਂ। ਤਾਂ ਕਰਕੇ ਆਪਾਂ ਤਾਂ ਚੱਲੇ ਆਪਣਾ ਦੂਜਾ ਝੋਟਾ ਲੈਣ, ਜੌਂਡੀਅਰ ਬਵੰਜਾ ਚਾਰ। ਤੇ ਫਿਰ ਹੁਣ ਉਸ ਤੇ ਦੁਬਾਰੇ ਬਲੌਗਿੰਗ ਕਰਾਂਗੇ ਸ਼ੁਰੂ, ਬਣੇ ਰਹੋ ਪੂਰਾ। ਅੱਗੇ ਪਿੰਡ ਜਾ ਕੇ ਗਲੀਆਂ ਆਪਣੇ ਪਿੰਡ ਦੀਆਂ ਟੁੱਟੀਆਂ ਪਈਆਂ, ਕਿ ਖਾਲੀ ਬਣ ਰਹੀ ਸੀ। ਲੈ ਵੀ ਮੈਂ ਤੇ ਗੁਰਨੂਰ ਹੁਣ ਚੱਲੇ ਖੇਤ। ਗੁਰਨੂਰ ਦੇ ਦੰਦ ਦੋਨੇ ਟੁੱਟ ਗਏ ਆ ਕਿ ਦੂਜਾ ਹੱਲੀ ਜਾਂਦਾ ਦੰਦ ਗੁਰਨੂਰ ਦਾ, ਤੇ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗ ਜੂਗਾ। ਤੇ ਗੁਰਨੂਰ ਦਾ ਪੜ੍ਹਾਈ ਬੰਨੀ ਧਿਆਨ ਹੈ ਨਹੀਂ ਜ਼ਿਆਦਾ, ਟਰੈਕਟਰਾਂ ਬੰਨੀ ਹੈਗਾ। ਤੇ ਇਹਦੀਆਂ ਮੈਡਮਾਂ ਤੱਕ ਵੀਡੀਓ ਪਹੁੰਚਾ ਦਿਓ ਵੀ ਇਹਨਾਂ ਨੂੰ ਵੀ ਪਤਾ ਲੱਗ ਜੇ ਵੀ ਇਹੋ ਜਿਹੇ ਕੰਮ ਕਰਦਾ ਗੁਰਨੂਰ। ਚੱਲ ਅਸੀਂ ਤਾਂ ਨਹੀਂ ਹੁਣ ਪੜ੍ਹਾਈ ਕਰੀ ਜਾਂਦੇ ਤੇ ਇਹਦਾ ਤਾਂ ਟਾਈਮ ਹੈ ਪੜ੍ਹਾਈ ਕਰਨ ਦਾ। ਤੇ ਹੁਣ ਅਸੀਂ ਟਰਾਲੀ ਲੈਣ ਆਏ ਆ, ਟਰੈਕਟਰ ਆਪਣਾ ਮੰਡੀ ਗਿਆ ਸੀ ਦੂਜਾ, ਤੇ ਇਹ ਵੇਟ ਕਰ ਰਹੇ ਆ ਉਹਦੀ ਵੀ ਟਰਾਲੀ। ਮੈਨੂੰ ਲੱਗਿਆ ਦਿਸੀ ਤਾਂ ਜਾਂਦਾ ਸਾਹਮਣੇ, ਪਤਾ ਨਹੀਂ ਉਹ ਹੈ ਕਿ ਦੂਜਾ ਹੈ। ਤੇ ਟਰਾਲੀ ਜੋੜ ਕੇ ਲੈ ਜਾਣੀ, ਤੁਹਾਨੂੰ ਪਤਾ ਹੀ ਇੱਕ ਟਰਾਲੀ ਰਹਿ ਗਈ ਆਪਣੇ ਕੋਲੇ ਤੇ ਬਾਕੀ ਆਪਾਂ ਝੋਨੇ ਦੀਆਂ ਭਰ ਲਈਆਂ ਸੀਗੀਆਂ। ਤੇ ਸਾਨੂੰ ਐਂ ਡਰ ਹੈ ਵੀ ਅੱਧੀ ਪੌਣੀ ਕਰਕੇ ਦੋ ਟਰਾਲੀਆਂ 'ਚ ਹਿਸਾਬ ਜਿਹਦਾ ਪਾ ਕੇ ਰੱਖੀਏ ਵੀ ਟਰੈਕਟਰ ਆਪਣਾ ਖੁੱਭ ਨਾ ਜਾਵੇ, ਕਿਉਂਕਿ ਨਹੀਂ ਤਾਂ ਫਿਰ ਖੁੱਭਣ ਵਾਲੀਆਂ ਵੀਡੀਓ ਹੋਰ ਵੀ ਆ ਜਾਣਗੀਆਂ। ਅਸੀਂ ਨਹੀਂ ਚਾਹੁੰਦੇ ਕਿ ਵੀ ਟਰੈਕਟਰ ਖੁੱਭੇ, ਤੇਲ ਮੱਚੇ, ਸਿਸਟਮ ਖਰਾਬ ਹੋ ਜਾਵੇ। ਗਲਤ ਹੈ ਗੁਰਨੂਰ। ਗੁਰਨੂਰ ਨੂੰ ਤਾਂ ਐਂ ਹੈ ਵੀ ਸਲਿੱਪ ਸਲੂਪ ਨਿਕਲਣ ਟਰੈਕਟਰ ਦੇ ਫੇਰ ਹੀ ਨਜ਼ਾਰਾ ਆਵੇ। ਆਹ ਮੰਨਦੇ ਹਾਂ ਜਿੱਥੇ ਖੁੱਭ ਗਿਆ ਉੱਥੇ ਨਜ਼ਾਰਾ ਲੈ ਸਕਦੇ ਹਾਂ, ਪਰ ਆਪਾਂ ਨਜ਼ਾਰੇ ਦੇ ਚੱਕਰਾਂ 'ਚ ਵੀ ਨਹੀਂ ਖੁੱਭ ਸਕਦੇ ਨਾ। ਬਾਬਿਓ ਟਰਾਲੀਆਂ ਖੁੱਭੀ ਜਾਂਦੀਆਂ ਤੇ ਬਾਂਹ ਦੇ ਪਾਸੇ ਕਰ ਰੱਖਿਆ।